ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sanjh Punjab di TV ਤੇ ਮੈਂ ਹਾਂ ਅਮਨਦੀਪ ਸਿੰਘ। ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਜੈਤੋ ਮੰਡੀ ਵਿੱਚ ਮੌਜੂਦ ਹਾਂ, ਜਿੱਥੇ ਤੇ ਜਿੱਥੇ ਅੱਜ ਕੱਲ੍ਹ ਜਿਹੜੀ ਹੈਗੀ ਹੈਗੀ ਤਿਉਹਾਰਾਂ ਦੇ ਮੱਦੇਨਜ਼ਰ ਅ, ਪੁਲਿਸ ਪ੍ਰਸ਼ਾਸਨ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਹਨ ਵੱਖ-ਵੱਖ ਅਦਾਰਿਆਂ ਦੀਆਂ, ਤੇ ਉਹਨਾਂ ਡਿਊਟੀਆਂ ਦੇ ਚੱਲਦੇ ਹੋਏ ਆਪਾਂ ਸ਼ਹਿਰ ਵਾਸੀਆਂ ਦੇ ਕੁਝ ਜਾਣਾਂਗੇ ਵੀ ਉਹਨਾਂ ਨੇ ਡਿਊਟੀਆਂ ਕਿਸ ਤਰ੍ਹਾਂ ਕਰ ਰਹੇ ਨੇ ਪੁਲਿਸ ਮੁਲਾਜ਼ਮ ਜਾਂ ਪੀ ਸੀ ਆਰ ਵਾਲੇ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਨਾਲ। ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਜੀ ਆਇਆਂ ਨੂੰ ਜੀ।
ਬਾਈ ਜੀ।
ਦੀਵਾਲੀ ਦਾ।
ਹਾਂਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਪਰਮਿੰਦਰ ਸ਼ਰਮਾ ਜੀ, ਅੱਡਾ ਇੰਚਾਰਜ।
ਅ, ਤੇ ਆਪਣਾ ਬਈ ਜੀ, ਜਿੱਦਾਂ ਦਾ ਆਪਣਾ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਉਹਦੇ ਮੱਦੇਨਜ਼ਰ ਤੁਹਾਨੂੰ ਕੀ ਲੱਗਦਾ ਹੈਗਾ ਪੁਲਿਸ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਡਿਊਟੀ ਹੈਗੀ ਜੀ?
ਹਾਂਜੀ ਹਾਂਜੀ ਹਾਂਜੀ। ਵਧੀਆ ਡਿਊਟੀ ਕਰ ਰਹੇ ਆ ਮੁੰਡੇ ਜੀ। ਹਾਂਜੀ, ਸਾਰੇ ਹੀ ਮਤਲਬ ਪੂਰੇ ਵਧੀਆ ਦੇਖ ਰੇਖ ਹੇਠ ਵਧੀਆ ਕੰਮ ਕਰ ਰਹੇ ਆ ਜੀ।
ਠੀਕ ਹੈ।
ਹਾਂ, ਪੀ ਸੀ ਆਰ ਵੀ ਚੱਲ ਰਹੀ ਹੈ, ਇੱਥੇ ਮੁੰਡੇ ਆਉਂਦੇ ਆ, ਵਧੀਆ ਡਿਊਟੀ ਵਧੀਆ ਕਰ ਰਹੇ ਆ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਦੀਵਾਲੀ ਦੇ ਤਿਉਹਾਰਾਂ ਦੇ ਮੱਦੇਨਜ਼ਰ ਆਮ ਪਬਲਿਕ ਨੂੰ, ਕੀ ਕਹਿਣਾ ਚਾਹੋਗੇ, ਕੀ ਰਹਿ-
ਇਹ ਨਾ ਬ- ਬਾਈ ਜੀ, ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਪਰਮਾਤਮਾ ਕਰੋ, ਤਰੱਕੀਆਂ ਕਰੋ ਵਧੀਆ, ਤੇ ਪਰ ਤੁਸੀਂ ਕਾਹਲੀ ਨਾ ਕਰੋ ਇੱਕ ਤਾਂ ਬਾਜ਼ਾਰਾਂ ਵਿੱਚ ਜਾਣ ਲੱਗੇ, ਕਿਉਂਕਿ ਹਰੇਕ ਦੀ ਦੁਕਾਨ ਵਧੀ ਵੀ ਹੈ।
ਹੂੰ ਹੂੰ।
ਠੀਕ ਹੈ ਨਾ ਜੀ? ਬਾਕੀ ਜਿਹੜੀ ਜ਼ਿੰਦਗੀ ਹੈ ਵਾਰ-ਵਾਰ ਨਹੀਂ ਮਿਲਣੀ। ਕੋਈ ਸੱਟ ਫੇਟ ਵੱਜ ਗਈ, ਉਹ ਰੰਗ 'ਚ ਭੰਗ ਪੈਣ ਵਾਲਾ ਕੰਮ ਹੋ ਜਾਂਦਾ। ਤੇ ਥੋੜ੍ਹਾ ਜਿਹਾ ਸਮੇਂ ਨੂੰ ਹੀ ਆਪਾਂ ਮਾੜਾ ਜਿਹਾ ਥੋੜ੍ਹਾ ਜਿਹਾ ਵਧਾ ਲਈਏ।
ਠੀਕ ਹੈ।
ਜੇ ਪੰਜ ਮਿੰਟ ਲੱਗਦੇ, ਉਸ ਦਸ ਲੱਗ ਜਾਣਗੇ, ਕਾਹਲੀ ਕਰਨ ਦੀ ਬਜਾਏ ਆਪਾਂ।
ਤੇ ਆਪਣਾ ਸ਼ੁਭ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਗੁਰਦਾਵਰ ਸਿੰਘ ਨਾਮ ਹੈ, ਇੱਕ ਸੀਨੀਅਰ ਕਾਂਸਟੇਬਲ ਗੁਰਦਾਵਰ ਸਿੰਘ, ਥਾਣਾ ਜੈਤੋ ਲੱਗਾ ਹੋਇਆ, ਪੀ ਸੀ ਆਰ 'ਤੇ ਮੇਰੀ ਡਿਊਟੀ ਹੈ ਜੀ।
ਹਾਂਜੀ। ਠੀਕ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਦੀਆਂ ਆਪਣੀਆਂ ਡਿਊਟੀ ਤੁਹਾਡੀ ਨਿਭਾ ਰਹੇ ਹੋ, ਵੀ ਕਿਸ ਤਰ੍ਹਾਂ ਦੀਆਂ ਸੇਵਾਵਾਂ ਦੇ ਰਹੇ ਹੋ ਤੁਸੀਂ?
ਇਹ ਤੁਹਾਨੂੰ ਸ਼ਹਿਰ ਵਾਸੀਆਂ ਨੇ ਦੱਸ ਹੀ ਦਿੱਤਾ ਹੋਣਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਪਾਂ ਚੈਕਿੰਗ ਕਰਦੇ ਹੁੰਦੇ ਆ ਜੀ ਬੱਸ ਅੱਡੇ, ਜਿਵੇਂ ਕੋਈ ਇੱਥੇ ਅਣਪਛਾਤਾ ਵਿਅਕਤੀ ਬੈਠਾ ਨਾ, ਉਹਨਾਂ ਦੇ ਇੱਕ ਬੈਗ ਬੁੱਕ ਚੈੱਕ ਕਰਨੇ ਆ, ਜਿੱਥੇ ਕੋਈ ਚਾਰ ਪੰਜ ਮੰਡੀਰ ਹੁੱਲੜਬਾਜੀ ਕਰਦੇ ਉਹਨਾਂ ਨੂੰ ਭਜਾਉਣਾ, ਠੀਕ ਹੈ।
ਠੀਕ ਹੈ। ਠੀਕ ਹੈ।
ਅਤੇ ਬਾਕੀ ਇੱਦਾਂ ਕਰਕੇ ਕਿਤੇ ਇੱਕ ਦੋ ਥਾਵਾਂ ਖੰਡਰ ਹੈਗੀਆਂ, ਗਲੀਆਂ ਵਾਸਿਆਂ ਨੇ ਬਹੁਤ ਆਏ ਸੀਗੇ ਲਾਂਭੇ ਵੀ ਇੱਥੇ ਨਸ਼ੇ ਨੁਸ਼ੇ ਵਾਲੇ ਬਹਿੰਦੇ ਆ, ਉਹ ਹੁਣ ਜਾ ਕੇ ਗਲੀ 'ਚ ਪਤਾ ਕਰ ਲਿਓ ਜੇ, ਕੋਈ ਨਹੀਂ ਉੱਥੇ ਬਹਿੰਦਾ, ਸਾਰੇ ਮਤਲਬ ਕਿ ਸ਼ਹਿਰ ਵਾਸੀ ਬਹੁਤ ਖੁਸ਼ ਨੇ ਜੀ।
ਹੂੰ ਹੂੰ। ਹੂੰ ਹੂੰ। ਤੇ ਅੱਗੇ ਕੀ ਸੁਨੇਹਾ ਦੇਣਾ ਚਾਹੋਗੇ ਤੇ ਹਾਂ ਆਪਣੇ ਦੀਵਾਲੀ ਦੇ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਇਹਤਿਆਤ ਵਰਤਣੇ ਚਾਹੀਦੇ ਆਮ ਪਬਲਿਕ ਨੂੰ, ਜਾਂ ਕਿਸ ਤਰ੍ਹਾਂ ਦਾ ਸਾ- ਸਮੱਸਿਆਵਾਂ ਤੋਂ ਬਚਣ ਲਈ?
ਇਹੀ ਹੈ ਜੀ, ਬਸ ਆਪਣੇ ਘਰਾਂ 'ਚ ਰਹੋ ਜੀ, ਠੀਕ ਹੈ ਬਈ ਜ਼ਿਆਦਾ ਹੁੱਲੜਬਾਜੀ ਨਾ ਕਰੋ, ਤਾਂ ਜੋ ਬਈ ਸ਼ਹਿਰ ਵਾਸੀਆਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਆਪਾਂ ਰਲ ਮਿਲ ਕੇ ਦੀਵਾਲੀ ਬਈ ਇਹੋ ਜਿਹਾ ਤਿਉਹਾਰ ਆ ਵੀ ਰਲ ਮਿਲ ਕੇ ਮਨਾਓ ਸਾਰਿਆਂ ਨਾਲ, ਕੋਈ ਲੜਾਈ ਝਗੜਾ ਨਾ ਹੋਵੇ, ਹੈ ਨਾ।
ਹੂੰ ਹੂੰ।
ਜਿਹਨੇ ਕੋਈ ਇੰਜੋਏ ਕਰਨਾ ਆਪਣੀ ਫੈਮਿਲੀ ਨਾਲ ਕਰੋ, ਇਹ ਨਾ ਕਰੇ ਕਿ ਰੱਬ ਕਰੇ ਕੋਈ ਹਾਦਸਾ ਹਾਦਸਾ ਹੋ ਜੇ, ਘਰੇ ਮਾਤਮ ਹੋ ਜਾਏ ਨਾ, ਤਿਉਹਾਰ ਖਰਾਬ ਹੋ ਜਾਏ, ਇੱਦਾਂ ਨਹੀਂ ਚਾਹੀਦਾ।
ਇੱਕ ਬਾਈ ਜੀ, ਜਿੱਦਾਂ ਆਪਣਾ ਇੱਥੇ ਆਪਣਾ ਯੂਨੀਵਰਸਿਟੀ ਬਣੀ ਹੋਈ ਹੈਗੀ, ਯੂਨੀਵਰਸਿਟੀ ਦੇ ਅ, ਬਾਹਰ ਦੇ ਗੇਟ 'ਤੇ ਨਾ ਹੁੱਲੜਬਾਜੀ ਕਈ ਕਰਦੇ ਸੀਗੇ, ਹੁਣ ਸੁਣਨ ਚ ਆਇਆ ਵੀ ਤੁਹਾਡੀ ਡਿਊਟੀ ਦੌਰਾਨ ਉਹ ਹੁੱਲੜਬਾਜ਼ ਨਹੀਂ ਆਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂ, ਉਹ ਪ੍ਰਿੰਸੀਪਲ ਸਾਹਿਬ ਕੋਲ ਇਹ ਕਰਨ ਗਏ ਸੀਗੇ ਗੇੜਾ ਮਾਰਨ ਵੈਸੇ ਹੀ, ਪ੍ਰਿੰਸੀਪਲ ਸਰ ਨੇ ਸੱ- ਸੱ- ਸੱਦਿਆ ਸੀਗਾ, ਕਹਿੰਦੇ ਸੀ ਆਊਟਸਾਈਡਰ ਆਉਂਦੇ ਆ ਜੀ। ਉਹ ਤੋਂ ਬਾਅਦ ਮੈਂ ਡੇਲੀ ਜਾਂਦਾ, I card ਵਗੈਰਾ ਚੈੱਕ ਕਰੀਦੇ ਆ, ਅਤੇ ਜਿਹੜੇ ਆਊਟਸਾਈਡਰ ਹੁੰਦੇ ਪਹਿਲਾਂ ਤਾਂ ਇੱਕ ਦੋ ਦਿਨ ਤਾਂ ਭੱਜ ਕੇ ਕੰਧ ਟੱਪ ਗਏ, ਉਦੋਂ ਬਾਅਦ 'ਚ ਜੀ ਹੁਣ ਜਾਈਦਾ, ਹੁਣ ਕੋਈ ਆਊਟਸਾਈਡਰ ਜਾਂਦਾ ਹੀ ਨਹੀਂ ਇੱਥੇ।
ਠੀਕ ਹੈ। ਠੀਕ ਹੈ। ਠੀਕ ਹੈ।
ਮੇਰਾ ਖਿਆਲ ਹੋਣਗੇ ਸਟੂਡੈਂਟ ਹੋਣਗੇ, ਪਤਾ ਕਰ ਲਓ ਉਹਨਾਂ ਤੋਂ।
ਹਾਂ, ਤੇ ਉਹਨਾਂ ਹੁੱਲੜਬਾਜ਼ਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹੁਣ ਇਹੀ ਹੈ ਬਈ ਜਾਂ ਤਾਂ ਆਪਦੀ ਐਡਮਿਸ਼ਨ ਲੈ ਲਓ ਜਾਂ ਕੋਈ ਕੰਮ ਕਾਰ ਲੱਗ, ਜੇ ਨਹੀਂ ਪੜ੍ਹਦੇ ਤਾਂ ਪਾਸ ਆਊਟ ਆ ਤਾਂ ਐਵੇਂ ਉੱਥੇ ਆ ਕੇ ਕੋਈ ਕਾਨੂੰਨੀ ਕਾਰਵਾਈ ਨਾ ਕਰਵਾ ਲਿਓ ਆਪਣੀ।
ਠੀਕ ਹੈ। ਠੀਕ ਠੀਕ।
ਹਾਂਜੀ।
ਨਾਮ ਹੈ ਜੀ ਤੁਹਾਡਾ
ਮੇਰਾ ਨਾਮ ਅਭਿਜੀਤ ਸਿੰਘ ਢੱਲਾ ਹੈ ਜੀ।
ਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਂ ਕਾਲਜ ਦਾ ਸਟੂਡੈਂਟ ਹਾਂ। ਪੁਲਿਸ ਪ੍ਰਸ਼ਾਸਨ ਡੇਲੀ ਵਾਂਗੂ ਗੇੜੇ ਮਾਰਦੀ ਹੈ, ਆਊਟਸਾਈਡਰਾਂ ਦਾ ਆਉਣਾ ਬੰਦ ਹੋ ਗਿਆ ਹੈ, ਜਿਸ ਨਾਲ ਬਹੁਤ ਹੀ ਵਧੀਆ ਮੰਡੀ ਵਿੱਚ ਸ ਸੁਧਾਰ ਵੀ ਹੋ ਰਿਹਾ ਹੈਗਾ, ਜਿਸ ਕਰਕੇ ਆਊਟਸਾਈਡਰਾਂ ਦਾ ਆਉਣਾ ਵੀ ਬੰਦ ਹੋ ਗਿਆ, ਬੁਰਾਈਆਂ ਦਾ ਖਤਮ ਵੀ ਹੋ ਰਿਹਾ ਹੈਗਾ ਜੀ।
ਅ, Sanjh Punjab di TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਤੇ ਸਾਡੇ ਸਮੁੱਚੀ ਟੀਮ ਵੱਲੋਂ ਦੀਪਾਵਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਇਸ ਤਰ੍ਹਾਂ ਦੀਆਂ ਖਬਰਾਂ ਹੋਰ ਵਧੇਰੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।